ਨੇ ਰਾਤ ਵੀ ਆਏ ਨੇ ਬਾਰੀਆਂ ਬੰਨ ਕੇ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਉਣਗੇ। ਸਾਰੇ ਭਰਾ ਆਉਣਗੇ, ਸਾਰੇ ਕਿਸਾਨਾਂ ਦੇ ਮੁੰਡੇ ਨੇ, ਸਾਰੀ ਖੇਤੀ ਆਰਨੇ ਤਾਂ ਆਪ ਦਾ ਆਪ 25 30 ਕਿੱਲਾ ਦੀ ਖੇਤੀ ਕਰਦਾ, ਆਰਨੇ ਤਾਂ ਆਪਦੀ ਖੇਤੀ ਆਪ ਕਰਦਾ, ਸਾਰੇ ਹੀ ਕਲਾਕਾਰ ਭਰਾ ਆਉਣਗੇ।
ਉਹ ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਆਸ਼ੀਰਵਾਦ ਲੈਣ ਆਏ ਆ। ਤੇ
ਮੈਂ ਪੰਜਾਬ ਵੀ ਲੈ
ਕਿਸਾਨ ਮਜ਼ਦੂਰ ਏਕਤਾ
ਮਾਈਕ ਚਲਾਓ, ਚਲਾਓ।
ਚਲਾਇਓ।
ਆਰਨੇ ਤੇ ਬਾਈ, ਆਰਨੇ ਤੇ ਬਾਈ ਜੀ, ਆਰਨੇ ਤੇ ਬਾਈ ਜੀ, ਜਿਹੜੇ ਜਥੇਬੰਦੀਆਂ ਅਲੱਗ-ਅਲੱਗ ਚੱਲ ਰਹੀਆਂ ਨੇ, ਜਿਹੜੀਆਂ ਜਥੇਬੰਦੀਆਂ ਅਲੱਗ-ਅਲੱਗ ਚੱਲ ਰਹੀਆਂ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਜੀ?
ਓਏ ਮਾਈਕ ਚਲਾ ਦਿਓ ਯਾਰ। ਉਹ ਮਾਈਕ ਚਲਾ ਦਿਓ ਯਾਰ। ਉਹ ਮੈਨੂੰ ਥੱਲੇ ਸੁੱਟੋ, ਮੈਨੂੰ ਥੱਲੇ।
ਵੀਰੇ ਸਮਝਦਾਰ ਹੀ ਨੇ, ਇੱਕ ਬੰਦਾ ਬੋਲਣਾ। ਵੀਰੇ ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਾਂ ਵੀ ਸਾਰੇ ਇਕੱਠੇ ਹੋ, ਕਿਉਂਕਿ ਇੱਕ ਚ ਹੀ ਬਲ ਹੁੰਦਾ, ਸਾਰੇ ਇਕੱਠੇ ਹੋ ਕੇ ਚੱਲੋ।
ਚਿੱਠੀ ਵੀ ਲਿਖੀ ਹੈ ਇਕੱਠੇ ਹੋਣ ਦੀ।
ਹਾਂਜੀ
ਬੁਲਾ ਲਾ ਮੜਾ ਯਾਰ।
ਵੀਰੇ ਵਧੀਆ ਗੱਲ ਹੈ, ਜੇ ਇਕੱਠੇ ਹੋਵਾਂਗੇ ਫੇਰ ਹੀ, ਜੇ ਆਪਾਂ ਆਪਣੇ ਅੱਡ ਅੱਡ ਹੋਵਾਂਗੇ ਫਿਰ ਕੀ ਕਰਾਂਗੇ?
ਮੂਹਰੇ ਕਰ ਲਓ ਇਹਨੂੰ, ਮੂਹਰੇ ਕਰ ਦੋ ਇਹਨੂੰ, ਬਾਅਦ ਚ ਜੀ ਨੂੰ ਮੂਹਰੇ ਕਰੋ, ਮੂੰਹ ਬਾਅਦ ਚ ਦਾ ਮੂਹਰ ਨੂੰ ਕਰ ਲਓ।
ਇਕੱਠੇ ਹੋ ਕੇ ਕੋਈ ਵੀ ਮਤਲਬ ਜੰਗ ਹੈ ਜਾਂ ਮੋਰਚਾ, ਇਕੱਠੇ ਹੋ ਕੇ ਜਿੱਤਿਆ ਜਾਂਦਾ।
ਹੈਲੋ, ਹੁਣ ਚੱਲਦੀ ਹੈ।
ਨੌਜਵਾਨਾਂ ਨੂੰ ਆ ਨੌਜਵਾਨ ਦੇਖ ਕਿੰਨੇ ਆਏ ਹੋਏ, ਇਹਨਾਂ ਨੂੰ ਕਹਿਣ ਦੀ ਲੋੜ ਆ, ਸਾਰੇ ਖੇਤੀ ਨੂੰ ਪਿਆਰ ਕਰਦੇ ਆ। ਮਤਲਬ ਬਥੇਰੇ ਆਉਣਗੇ, ਸਾਰੇ ਨੌਜਵਾਨਾਂ ਖੜੇ ਆ ਸਾਰੇ।
ਉਹ ਮੈਂ ਯਾਰ ਮੈਂ ਖੜਾ ਪਿਆ, ਮੈਂ ਕੀ
ਵੀਰੇ ਵਿਹਲਾ ਬੂਲਾ ਕੋਈ ਨਹੀਂ, ਕੋਈ ਵੀ ਵਿਹਲਾ ਨਹੀਂ, ਵਿਹਲੇ ਆਪਾਂ ਸਵੇਰੇ ਸੂਰਜ ਨਿਕਲਣ ਤੋਂ ਲੈ ਕੇ ਛਿਪਣ ਤੱਕ ਸਾਰੇ ਆਪਣੇ ਆਪੋ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ, ਸਾਰੇ, ਵਿਹਲਾ ਕੋਈ ਨਹੀਂ ਆ। ਬਸ ਇਸੇ ਕਰਕੇ ਵੀ ਸਾਨੂੰ ਵਿਹਲੇ ਕਰਨਾ ਦੇਣਾ ਹਨਾ।
ਕੀ ਸਮਝਦੇ ਹੋ ਕਿ ਜੇ ਵੱਡਾ ਇਕੱਠ ਹੋ ਜਾਏ, ਜਥੇਬੰਦੀਆਂ ਇਕੱਠੀਆਂ ਹੋ ਜਾਣ, ਸਰਕਾਰ ਤੇ ਜ਼ਿਆਦਾ ਪ੍ਰੈਸ਼ਰ ਪੈ ਕੇ ਜਲਦੀ ਮਸਲੇ ਹੱਲ ਹੋ ਸਕਦੇ ਨੇ?
ਵੀਰੇ ਉਹ ਤਾਂ ਹੈਗੇ ਹੀ ਆ।
ਇੱਕ ਇਕੱਠ ਦਾ ਬਾਈ ਹੋਣਾ ਸ਼ੁਰੂ ਹੋ ਗਿਆ, ਨੌਜਵਾਨ ਘਰਾਂ 'ਚ ਨਿਕਲੇ, ਕਲਾਕਾਰ ਭਰਾ ਆ ਗਏ। ਹੁਣ ਆਉਣ ਵਾਲੇ ਦਿਨਾਂ ਵਿੱਚ ਇਕੱਠ ਦਿਨ ਪਰ ਦਿਨ ਵਧਣਾ ਹੀ ਹੈ। ਤੁਸੀਂ ਦੇਖੋ, ਇਹ ਅੰਦੋਲਨ ਤੇਜ਼ ਹੀ ਹੋਣਾ, ਇਹ ਅੰਦੋਲਨ ਜਿੱਤ ਕੇ ਉੱਠਾਂਗੇ। ਪਰ ਜਿੰਨਾ ਨੌਜਵਾਨੀ ਲੋਕ ਜਲਦੀ ਨਿਕਲਾਂਗੇ, ਓਨਾ ਜਿਹੜਾ ਅਸੀਂ ਬਾਪੂ ਨੂੰ ਬਚਾ ਲਾਂਗੇ, ਸਰਕਾਰ ਤੇ ਵੱਡਾ ਪ੍ਰਭਾਵ ਪਾ ਲਾਂਗੇ, ਦਬਾਅ ਪਾ ਲਾਂਗੇ।
ਪਾਨੇ ਬਾਈ,
ਆਉਣ
ਸਮਝਦੇ ਹੋ ਜੇ ਇਹ ਇਕੱਠ ਪਹਿਲਾਂ ਹੋ ਗਿਆ ਹੁੰਦਾ, ਹੁਣ ਤੱਕ ਜਿਹੜੇ ਮਸਲੇ ਦੁਬਾਰਾ ਹੱਲ ਹੋ ਸਕਦੇ, ਕਿਉਂਕਿ ਇਕੱਠ ਹੋਣ ਦੇ ਵਿੱਚ ਵੀ ਦੇਰੀ
ਪਾਨੇ
ਦੇਖੋ, ਤੁਸੀਂ ਇੱਕ ਦੇਖੋ, ਹਰ ਇੱਕ ਚੀਜ਼ ਦੀ ਲਹਿਰ ਬਣਦੀ ਹੁੰਦੀ ਹੈ।
ਹੋਈ ਆ।
ਦੇਸ਼ ਆਜ਼ਾਦ ਕਰਾਉਣ ਨੂੰ 200 ਸਾਲ ਲੱਗ ਗਿਆ ਸੀਗਾ। ਇਸ ਕਰਕੇ ਲੜਾਈ ਬੜੀ ਵੱਡੀ ਆ। ਜਦੋਂ ਵੀ ਪਿੰਡਾਂ ਦੇ ਵਿੱਚ ਜਾਂਦੇ ਆ, ਲੋਕਾਂ ਨੂੰ ਜਗਾਉਣੇ ਆ, ਫੇਰ ਲਹਿਰਾਂ ਬਣਦੀਆਂ ਨੇ। ਇਹ ਲਹਿਰ ਬਣ ਗਈ, ਹੁਣ ਲਹਿਰ ਵੱਡੀ ਬਣ ਗਈ।
ਪਾਨੇ ਬਾਈ,
ਬੱਸਾਂ ਦੀ ਗੱਲ ਕੀਤੀ ਹੈ, ਪੀਆਰਟੀਸੀ ਬੱਸਾਂ ਦੀ, ਜਿਹੜਾ ਤੁਸੀਂ ਕਾਫਲਾ ਪੀਆਰਟੀਸੀ ਵਿੱਚ ਲੈ ਕੇ ਆਏ, ਕਦੋਂ ਲੈ ਕੇ ਆਏ?
ਹਾਂਜੀ, ਇਹ ਅਸੀਂ ਆਉਣ ਵਾਲੇ ਦਿਨਾਂ ਵਿੱਚ ਕਰਦੇ ਹਾਂ, ਜਿੰਨੀਆਂ ਵੀ ਬੱਸਾਂ ਨੇਗੀਆਂ ਉਹਨਾਂ ਦਾ ਲੈ ਕੇ ਆਵਾਂਗੇ ਆਉਣ ਵਾਲੇ ਦਿਨ, ਕਿਉਂਕਿ ਜੇਕਰ ਲੀਡਰ ਲੈ ਕੇ ਜਾ ਸਕਦੇ ਤਾਂ ਅਸੀਂ ਵੀ ਲੈ ਕੇ ਆ ਸਕਦੇ।
ਪਾਨੇ ਬਾਈ, ਇੱਕ ਬਿਆਨ ਆਉਂਦਾ ਰੁਲਦੂ ਸਿੰਘ ਮਾਨ ਦਾ, ਕਹਿੰਦੇ ਮਰਨ ਵਰਤ ਤੇ ਆ ਬੈਠਾ, ਅਸੀਂ ਕਿਉਂ ਜਾਈਏ, ਉਹਦੀ ਮਰਜ਼ੀ ਹੈ ਵੀ ਅਸੀਂ ਸਿੱਖ ਕੌਮ ਚ ਆਉਂਦੇ ਨਹੀਂ ਹੈਗਾ।
ਇਹ ਗਲਤ ਗੱਲ ਆ, ਕੋਈ ਗੱਲ ਨਹੀਂ, ਸਾਰਿਆਂ ਨੂੰ ਉਹਨਾਂ ਨੂੰ ਮਨਾ ਮਨੂ ਕੇ ਸਾਰਿਆਂ ਨੂੰ ਇਕੱਠੇ ਕਰ ਦਾਂਗੇ, ਆਉਣ ਵਾਲੇ ਦਿਨਾਂ 'ਚ, ਫਿਕਰ ਨਾ ਕਰੋ।
ਜਥੇਬੰਦੀਆਂ 'ਚ ਫਿਰ ਜਿਹੜੇ ਅਲੱਗ-ਅਲੱਗ ਚੱਲੇ ਜਥੇਬੰਦੀਆਂ ਨੇ ਹਲੇ ਤੱਕ ਵੀ ਉਹਨਾਂ 'ਚ ਕਿਉਂ ਇੰਨੀ ਈਗੋ ਕਿਉਂ ਹੈ ਵੀ ਇਕੱਠੀਆਂ ਨਹੀਂ ਜਿਹੜੀਆਂ ਹੋ ਰਹੀਆਂ?
ਬਸ ਤੁਰ ਕੇ ਚੱਲਦੇ ਆਪਾਂ, ਕੋਈ ਨਾ, ਹੋ ਜਾਣਗੇ, ਸਾਰੇ ਇਕੱਠੇ ਹੋਣਗੇ, ਬੇਫਿਕਰ ਰਹੋ। ਆਪਾਂ ਸਾਰਿਆਂ ਨੂੰ ਨਿਮਰਤਾ ਸਹਿਤ ਲੈ ਕੇ ਮੈਂ ਚਲੋ ਬਾਈ ਉਤਰੋ ਬਾਈ, ਚਲੋ ਅੱਗੇ ਚੱਲੀਏ।
ਸਾਰੇ।